ਡੀਲਰਾਂ ਨੂੰ ਬਿਨਾਂ ਨੋਟਿਸ ਤੋਂ ਗ੍ਰਿਫਤਾਰ ਕਰਨ ਦੇ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਦੇ ਵੱਲੋਂ ਡੀਜੀਪੀ ਨੂੰ ਨੋਟਿਸ ਜਾਰੀ ਕੀਤਾ ਗਿਆ। ਇੱਕ ਵੱਡੀ ਖਬਰ ਖਰੜ ਤੋਂ ਆ ਰਹੀ ਹੈ, ਜਿੱਥੇ ਪ੍ਰਾਪਰਟੀ ਡੀਲਰਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਸਾਹਮਣੇ ਆ ਰਿਹਾ ਕਿ ਉਹਨਾਂ ਨੂੰ ਬਿਨਾਂ ਨੋਟਿਸ ਤੋਂ ਅਰੈਸਟ ਕਿਉਂ ਕੀਤਾ ਗਿਆ। ਡੀਜੀਪੀ ਪੰਜਾਬ ਨੂੰ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਕਾਰਵਾਈ ਉਹ ਕੀਤੀ ਗਈ ਸੀ ਤੇ ਉਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੇਸ਼ ਹੋਣ ਦੇ ਹੁਕਮ ਕੀਤੇ ਗਏ ਨੇ। ਡੀਜੀਪੀ ਪੰਜਾਬ ਨੂੰ ਤਲਬ ਕਰ ਲਿਆ ਗਿਆ। ਗੌਰਵ ਯਾਦਵ ਨੂੰ ਇੱਕ ਕੇਸ ਦੇ ਵਿੱਚ ਨਿੱਜੀ ਪੇਸ਼ ਹੋਣ ਲਈ ਹੁਕਮ ਜਾਰੀ ਕੀਤੇ ਗਏ ਨੇ। 15 ਅਗਸਤ 2024 ਨੂੰ ਹਾਈ ਕੋਰਟ ਦੀ ਡਬਲ ਬੈਂਚ ਜਸਟਿਸ ਅੱਗੇ ਪੇਸ਼ ਹੋਣ ਦੇ ਹੁਕਮ ਕੀਤੇ ਗਏ ਨੇ। ਪੁਲਿਸ ਦੇ ਵੱਲੋਂ ਗ੍ਰਿਫਤਾਰ ਹਰਦੀਪ ਸਿੰਘ ਦੇ ਵਕੀਲ ਨੇ ਹਾਈ ਕੋਰਟ ਦੇ ਵਿੱਚ ਦਲੀਲ ਰੱਖੀ ਹੈ। ਹਰਦੀਪ ਸਿੰਘ ਦੀ ਗ੍ਰਿਫਤਾਰੀ ਦੀ ਸਾਜ਼ਿਸ਼ ਅਤੇ ਨਿੱਜੀ ਰੰਜਿਸ਼ ਤਹਿਤ ਗ੍ਰਿਫਤਾਰੀ ਹੈ ਜਿਹੜੀ ਉਹ ਕੀਤੀ ਗਈ ਹਰਦੀਪ ਸਿੰਘ ਦੀ, ਅਜਿਹਾ ਉਸਦੇ ਵਕੀਲ ਦੇ ਵੱਲੋਂ ਕਿਹਾ ਗਿਆ ਹੈ। ਹਰਦੀਪ ਸਿੰਘ ਦੇ ਵਕੀਲ ਨੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। kharar police ਵੱਲੋਂ ਬਿਨਾਂ ਨੋਟਿਸ ਦੇ ਪ੍ਰਾਪਰਟੀ ਡੀਲਰਾਂ ਨੂੰ ਗ੍ਰਿਫਤਾਰ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੇਸ਼ ਹੋਣ ਦੇ ਹੁਕਮ ਕੀਤੇ ਗਏ ਨੇ। ਗੌਰਵ ਯਾਦਵ ਨੂੰ ਹੁਣ ਪੇਸ਼ ਹੋਣਾ ਹੋਏਗਾ। 15 ਅਗਸਤ 2024 ਨੂੰ ਹਾਈ ਕੋਰਟ ਦੀ ਡਬਲ ਬੈਂਚ ਜਸਟਿਸ ਅੱਗੇ ਪੇਸ਼ ਹੋਣ ਦੇ ਹੁਕਮ ਨੇ। ਪੁਲਿਸ ਦੇ ਵੱਲੋਂ ਗ੍ਰਿਫਤਾਰ ਹਰਦੀਪ ਸਿੰਘ ਦੇ ਵਕੀਲ ਨੇ ਹਾਈ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ। ਹਰਦੀਪ ਸਿੰਘ ਦੀ ਗ੍ਰਿਫਤਾਰੀ ਸਾਜ਼ਿਸ਼ ਅਤੇ ਨਿੱਜੀ ਰੰਜਿਸ਼ ਦੇ ਤਹਿਤ ਕੀਤੀ ਗਈ ਹੈ, ਅਜਿਹੇ ਇਲਜ਼ਾਮ ਉਸ ਦੇ ਵਕੀਲ ਦੇ ਵੱਲੋਂ ਲਗਾਏ ਗਏ ਨੇ। ਹਰਦੀਪ ਸਿੰਘ ਦੇ ਵਕੀਲ ਨੇ ਪੁਲਿਸ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਹੈ।
ਪੁਲਿਸ ਦੇ ਵੱਲੋਂ ਕਿਸੇ ਵੀ ਵਿਅਕਤੀ ਨੂੰ ਨਜਾਇਜ਼ ਤੌਰ ਤੇ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਔਰ ਗ੍ਰਿਫਤਾਰੀ ਦੇ ਲਈ ਕਿਹੜਾ ਕਾਨੂੰਨ ਹੈ, ਕਿਸ ਤਰੀਕੇ ਦੇ ਨਾਲ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਗੱਲਬਾਤ ਕਰਾਂਗੇ ਅੱਜ ਸਹਿਗਲ ਸਾਹਿਬ ਦੇ ਨਾਲ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕੇਸ ਆਉਂਦਾ ਮੋਹਾਲੀ ਜ਼ਿਲ੍ਹੇ ਦੇ ਅੰਦਰ, ਜਿਸ ਮਾਮਲੇ ਦੇ ਵਿੱਚ ਡੀਜੀਪੀ ਪੰਜਾਬ ਨੂੰ ਤਲਬ ਕਰ ਲਿਆ ਗਿਆ ਕਿਉਂਕਿ ਗਲਤ ਤਰੀਕੇ ਦੇ ਨਾਲ ਗ੍ਰਿਫਤਾਰੀ ਕੀਤੀ ਗਈ ਸੀ। ਤਾਂ ਚੇਤਨ ਸਹਿਗਲ ਜੀ ਮੇਰੇ ਨਾਲ। ਚੇਤਨ ਜੀ, ਪਹਿਲਾਂ ਤਾਂ ਪੂਰਾ ਮਾਮਲਾ ਕੀ ਸੀਗਾ ਉਹ ਜ਼ਰੂਰ ਦੱਸੋ।
ਬੀਤੇ ਦਿਨਾਂ ਦੇ ਵਿੱਚ kharar police ਵੱਲੋਂ ਇੱਕ ਮੁਕੱਦਮਾ ਦਰਜ ਹੋਇਆ ਸੀ। ਮੁਕੱਦਮਾ ਨੰਬਰ ਸੀ 40 15 2 24 ਨੂੰ ਦਰਜ ਹੋਇਆ ਸੀ। ਉਹਦੇ ਵਿੱਚ ਦੋ ਅਕਿਊਜ਼ਡ ਪੁਲਿਸ ਨੇ ਅਰੈਸਟ ਕੀਤੇ ਸੀ, ਸੇਮ ਡੇ FIR registered ਕੀਤੀ, ਸੇਮ ਡੇ ਕੀਤੀ। ਹੁਣ ਇਹਦੇ ਵਿੱਚ ਇੱਕ ਗੱਲ ਸੀ, ਆਨਰੇਬਲ ਸੁਪਰੀਮ ਕੋਰਟ ਤੇ ਦਿਸ honourable court Punjab Haryana High Court ਨੇ ਇੱਕ ਸਰਟੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ, ਗਾਈਡਲਾਈਨਸ ਜਾਰੀ ਕੀਤੀਆਂ ਹੋਈਆਂ ਵੀ ਇਫ ਉਹਨਾਂ ਨੇ ਕਿਸੇ ਪਰਸਨ ਨੂੰ ਅਰੈਸਟ ਕਰਨਾ ਤਾਂ this principle should be followed, ਵੀ ਇਹ ਡਾਇਰੈਕਸ਼ਨ ਫੁੱਲਫਿਲ ਹੋਣੀਆਂ ਹੀ ਹੈਗੀਆਂ। ਪਰ ਮੇਰੇ ਕੇਸ ਦੇ ਵਿੱਚ ਉਹਨਾਂ ਨੇ, ਪੁਲਿਸ ਨੇ ਕੋਈ ਫੋਲੋ ਨਹੀਂ ਕੀਤੀਆਂ ਤੇ ਈਵਨ ਕਿ as per the client's information ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਨਜਾਇਜ਼ ਤੌਰ ਤੇ ਸਿਰਫ ਇੱਕ ਟੌਰਚਰ ਕਰਨ ਨੂੰ ਉਹਨਾਂ ਨੇ ਝੂਠੇ ਕੇਸ ਦੇ ਵਿੱਚ ਦਰਜ ਕੀਤਾ ਤੇ ਨਾਲ ਦੀ ਨਾਲ ਗ੍ਰਿਫਤਾਰ ਕਰ ਲਿਆ। ਤੇ ਉਹ
ਰੂਲ ਰੈਗੂਲੇਸ਼ਨ ਕੀ ਕਹਿੰਦੇ ਆ ਕਿ ਇਹ ਇਹ ਚੀਜ਼ਾਂ ਨੂੰ ਫੋਲੋ ਅਪ ਹੋਣਾ ਚਾਹੀਦਾ ਹੈਗਾ?
ਆਨਰੇਬਲ ਸੁਪਰੀਮ ਕੋਰਟ ਨੇ ਇੱਕ ਜਜਮੈਂਟ ਪਾਸ ਕੀਤੀ ਸੀ ਅਰਨੇਸ਼ ਕੁਮਾਰ ਤੇ ਪਲੱਸ ਇੱਕ ਹੋਰ ਡਾਇਰੈਕਸ਼ਨ ਇਸ਼ੂ ਕੀਤੀ ਸੀ Mohammad Ashfaq Alam versus State of Jharkhand. ਉਹਦੇ ਵਿੱਚ ਉਹਨਾਂ ਨੇ ਡਾਇਰੈਕਸ਼ਨ ਇਸ਼ੂ ਕੀਤੀਆਂ ਸੀ ਵੀ ਹਰੇਕ ਹਾਈ ਕੋਰਟ ਹਿੰਦੁਸਤਾਨ ਦੀ ਇੱਕ ਗਾਈਡਲਾਈਨ ਜਾਰੀ ਕਰੂਗੀ ਸੰਬੰਧਿਤ ਡੀਜੀਪੀ ਨੂੰ ਵੀ if the offence, ਜੇ ਕੋਈ 7 ਸਾਲ ਦਾ ਅਫੈਂਸ ਹੈਗਾ ਜਿਹਦੇ ਵਿੱਚ ਸਜ਼ਾ 7 ਸਾਲ ਤੱਕ ਹੈਗੀ ਹੈ, ਤਾਂ 41A ਜਿਹੜਾ ਸੀਆਰਪੀਸੀ ਦਾ ਨੋਟਿਸ ਪਹਿਲਾਂ ਦੇਣਾ ਹੀ ਦੇਣਾ ਗ੍ਰਿਫਤਾਰੀ ਤੋਂ ਪਹਿਲਾਂ ਤੇ ਸਪੈਸ਼ਲ ਰੀਜ਼ਨ ਰਿਕਾਰਡ ਹੋਣਗੇ। ਈਵਨ ਕਿ ਜਿਹੜਾ ਮੈਜਿਸਟ੍ਰੇਟ ਆ, ਜੱਜ, ਉਹ ਵੀ ਰਿਮਾਂਡ ਨਹੀਂ ਦੇ ਸਕਦਾ ਵਿਦਆਊਟ ਰਿਕਾਰਡਿੰਗ ਸਪੈਸ਼ਲ ਰੀਜ਼ਨਸ। ਪਰ ਇਸ ਕੇਸ ਦੇ ਵਿੱਚ ਇਹੋ ਜਿਹਾ ਕੁਝ ਹੋਇਆ ਹੀ ਨਹੀਂ।
ਇਸ ਕਰਕੇ ਆਨਰੇਬਲ ਅਸੀਂ ਹਾਈ ਕੋਰਟ ਦੇ ਵਿੱਚ ਅਪਰੋਚ ਕੀਤਾ ਤੇ ਆਨਰੇਬਲ ਹਾਈ ਕੋਰਟ ਨੇ ਖੁਦ ਡੀਜੀਪੀ ਪੰਜਾਬ ਨੂੰ ਪਰਸਨਲੀ ਅਪੀਅਰ ਹੋ ਕੇ ਮਾਮਲੇ ਦੇ ਬਾਰੇ ਉਹ ਅਪੀਅਰ ਹੋ ਕੇ ਉਹ ਦੱਸਣ ਦੇ ਕਿਹਾ ਹੈਗਾ ਤੇ ਉਹ ਅਸਿਸਟ ਕਰਨਗੇ ਕੋਰਟ ਨੂੰ ਵੀ ਵਾਈ ਦਿਸ ਹੈਪਨ।
ਤਾਂ ਤੁਹਾਡੇ ਕਲਾਇੰਟ ਦੇ ਖਿਲਾਫ ਕਿਹੜਾ ਕੇਸ ਦਰਜ ਕੀਤਾ ਗਿਆ ਸੀ ਜਿਸ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਮੇਰੇ ਕਲਾਇੰਟ ਦੇ ਖਿਲਾਫ FIR 40 ਦਰਜ ਹੋਈ, ਠੀਕ ਹੈ ਜੀ। All the offences are under 7 years, 7 years maximum punishment ਹੈਗੀ ਆ। 452, 451, 447, ਕੁਛ ਤਾਂ 2-2 ਸਾਲ ਵਾਲੇ ਹੈਗੇ ਆ, ਪਰ ਮੈਕਸਿਮਮ ਪਨਿਸ਼ਮੈਂਟ 452 ਦੀ 7 ਸਾਲ ਸੀ ਤੇ ਉਹ ਕਵਰਡ ਕਰਦੀ ਸੀ। ਇਹ ਮੈਂ ਨਹੀਂ ਕਹਿ ਰਿਹਾ, ਜੱਜਮੈਂਟ ਖੁਦ ਕਹਿ ਰਹੀ ਹੈ ਜੇ ਅਫੈਂਸ 7 ਸਾਲ ਹੈ ਤੇ without following due procedure, which is 41A of the CrPC, police arrest ਨਹੀਂ ਕਰ ਸਕਦੀ। ਪਹਿਲਾਂ ਪੁਲਿਸ ਨੇ ਸਾਨੂੰ ਨੋਟਿਸ ਦੇਣਾ ਸੀ ਵੀ ਤੁਸੀਂ ਮੁਕੱਦਮੇ 'ਚ ਸ਼ਾਮਲ ਤਫਤੀਸ਼ ਹੋ, ਵੀ ਉਹਨਾਂ ਨੂੰ ਹਫਤੇ ਦਾ, 2 ਹਫਤੇ ਦਾ ਸਮਾਂ ਦੇਣਾ ਸੀ, ਪਰ ਪੁਲਿਸ ਨੇ ਅੰਡਰ ਏ ਪੋਲੀਟੀਕਲ ਪ੍ਰੈਸ਼ਰ ਸਿੱਧਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ।
ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।